ਹਾਂਜੀ ਦੋਸਤੋ, ਅੱਜ ਤੁਸੀਂ ਕਹਿਣਾ ਕਿ ਮੈਂ ਕੀ ਲਈ ਫਿਰਦਾ, ਇਹ ਟੂਣਾ ਜਿਹਾ ਕਰਨ ਲੱਗਾ ਕੋਈ, ਪਰ ਇਹ ਕੋਈ ਟੂਣਾ ਨਹੀਂ ਹੈਗਾ। ਇਹ ਬਹੁਤ ਹੀ ਅਸਰਦਾਰ ਜਿਹੜੀ ਚੀਜ਼ ਆ, ਮੈਂ ਅੱਜ ਤੁਹਾਨੂੰ ਬਣਾ ਕੇ ਵਿਖਾਉਣ ਲੱਗਾ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਸੇਜਸ ਆਏ ਸੀ ਬਹੁਤ ਜ਼ਿਆਦਾ ਕਿ ਇਹ ਆਪਣੇ ਘਰ 'ਚ ਜਿਹੜੇ ਹੈ ਨਾ ਚੂਹੇ ਆ ਜਾਂਦੇ ਆ, ਚੂਹੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ, ਕਿਉਂਕਿ ਕਦੀ ਕਦੀ ਉਹ ਕੁਝ ਨਾ ਕੁਝ ਟੁੱਕ ਵੀ ਦਿੰਦੇ ਆ, ਹੈ ਨਾ, ਕੁਤਰ ਦਿੰਦੇ ਆ। ਤੇ ਉਹਦੇ ਲਈ ਲੋਕੀ ਕਰਦੇ ਕੀ ਆ ਕਿ ਬਹੁਤ ਬਹੁਤ ਜ਼ਿਆਦਾ ਜਿਹੜੀਆਂ ਨਾ ਦਵਾਈਆਂ ਯੂਜ਼ ਕਰਦੇ ਆ, ਹੈ ਨਾ, ਜਿਹੜੀਆਂ ਪੁੱਠੀਆਂ ਸਿੱਧੀਆਂ, ਜਿਹੜੀਆਂ ਕਿ ਚੂਹਿਆਂ ਨੂੰ ਮਾਰ ਦਿੰਦੀਆਂ। ਆਖਿਰਕਾਰ ਉਹ ਵੀ ਤਾਂ ਇੱਕ ਰੱਬ ਦਾ ਜੀਅ ਆ, ਹੈ ਨਾ, ਤੇ ਆਪਾਂ ਨੂੰ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ, ਹੈ ਨਾ। ਕਈ ਤਾਂ ਉਹ ਜਿਹੜੀ ਦੂਸਰੀ ਕੜਿੱਕੀ ਹੁੰਦੀ ਆ, ਹੈ ਨਾ, ਜਿਹੜੀ ਬਿਲਕੁਲ ਚੂਹੇ ਦੇ ਉੱਪਰ ਆ ਕੇ ਤੇ, ਹੈ ਨਾ, ਕਿ ਚੂਹੇ ਨੂੰ ਜਿਹੜਾ ਖਤਮ ਕਰ ਦਿੰਦੀ ਆ, ਹੈਂ। ਤੇ ਕਈ ਹੋਰ ਵੀ ਜਿਹੜੀਆਂ ਦਵਾਈਆਂ ਜਾਂ ਫਿਰ ਇੱਕ ਗਲੂ ਆਉਂਦੀ ਆ, ਹੈ ਨਾ, ਉਹ ਵੀ ਉਹ ਰੱਖ ਦਿੰਦੇ ਆ ਤੇ ਜਦੋਂ ਚੂਹਾ ਉਹਦੇ ਉੱਪਰ ਚਿੰਬੜਦਾ ਆ ਤੇ ਉਹ ਵਿਚਾਰਾ ਬਾਹਰ ਨਹੀਂ ਜਾ ਪਾਉਂਦਾ। ਪਰ ਦੋਸਤੋ, ਅੱਜ ਜਿਹੜੀ ਮੈਂ ਤੁਹਾਨੂੰ ਇੱਕ ਐਸੀ ਕਮਾਲ ਦੀ ਟਿਪ ਦੱਸਣ ਲੱਗਾ ਹਾਂ, ਜਿਹਦੇ ਨਾਲ ਕਿ ਉਹਦੀ ਸਮੈਲ ਜਿਹੜੀ ਆ ਉਹ ਸੁੰਘ ਕੇ ਉਹ ਤੁਹਾਡੇ ਘਰ 'ਚ ਕਦੇ ਵੀ ਨਹੀਂ ਆਉਣਗੇ। ਤੁਹਾਡੇ ਘਰ 'ਚ ਜਿਹੜੇ ਚੂਹੇ ਹੋਣਗੇ, ਉਹ ਭੱਜ ਵੀ ਬਾਹਰ ਜਾਣਗੇ। ਇੱਕ ਛੋਟੀ ਜਿਹੀ ਜਿਹੜੀ ਚੀਜ਼ ਆ, ਦੋ ਤਿੰਨ ਚੀਜ਼ਾਂ ਨਾਲ ਤੁਹਾਡੇ ਘਰ 'ਚ ਜਿਹੜੀ ਆ ਉਹ ਬਣ ਜਾਣੀ ਆ, ਤੇ ਉਹ ਕਿਵੇਂ ਯੂਜ਼ ਕਰਨੀ ਹੈ, ਕਿਵੇਂ ਨਹੀਂ ਕਰਨੀ, ਮੈਂ ਤੁਹਾਨੂੰ ਦੱਸਦਾ। ਆ ਜਾਓ, ਆਪਾਂ ਵਧਦੇ ਹਾਂ ਆਪਣੀ ਟਿਪ ਦੇ ਵੱਲ। ਦੋਸਤੋ, ਉਹਦੇ ਲਈ ਤੁਸੀਂ ਕੀ ਕਰਨਾ ਹੈ ਕਿ ਪਹਿਲਾਂ ਲੈਣੀਆਂ ਤਿੰਨ ਮਿਰਚਾਂ, ਜਿਹੜੀਆਂ ਕਿ ਐਂ ਕੌੜੀਆਂ ਹੋਣ, ਹਰੀ ਮਿਰਚ, ਤੇ ਨਾਲ ਇੱਕ ਨਿੰਬੂ ਲੈਣਾ ਹੈ। ਤੇ ਨਿੰਬੂ ਤੋਂ ਬਾਅਦ ਦੋਸਤੋ, ਇੱਕ ਕੌਲੀ ਦੇ ਵਿੱਚ ਤੁਸੀਂ ਪਾ ਲੈਣਾ ਹੈ ਵੇਸਣ, ਠੀਕ ਹੈ ਨਾ। ਵੇਸਣ ਨੂੰ ਤੁਸੀਂ 2-2.5 ਚਮਚੇ ਜਿਹੜਾ ਵਾ ਇੱਕ ਕੌਲੀ ਦੇ ਵਿੱਚ ਵੇਸਣ ਪਾ ਲੈਣਾ। ਇਹ ਦੇਖੋ ਦੋਸਤੋ, ਜਦੋਂ ਇਹ ਵੇਸਣ ਤੁਸੀਂ ਪਾ ਲਿਆ ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇੱਕ ਲੈਣਾ ਹੈ ਨਿੰਬੂ ਤੇ ਨਿੰਬੂ ਨੂੰ ਵਿਚਾਲਿਓਂ ਫਾੜ ਲੈਣਾ, ਆਈ ਮੀਨ ਟੂ ਸੇ ਕਿ ਕੱਟ ਲੈਣਾ। ਜਦੋਂ ਇਹਨੂੰ ਵਿਚਾਲਿਓਂ ਕੱਟ ਲਿਆ ਤੇ ਇਹਨੂੰ ਆਪਾਂ ਇਹਦੇ ਵਿੱਚ ਪਾਉਣਾ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤੇ ਘਰ 'ਚ ਜਿਹੜਾ ਵਿਨੇਗਰ ਹੁੰਦਾ ਹੈ ਨਾ, ਉਹ ਵੀ ਤੁਸੀਂ ਜਿਹੜਾ ਆ ਪਾ ਸਕਦੇ ਹੋ, ਜਿਹੜਾ ਕਿ ਅੱਧਾ ਨਿੰਬੂ ਤੁਸੀਂ ਪੂਰਾ ਇਹਦੇ ਵਿੱਚ ਪਾ ਲੈਣਾ। ਦੋਸਤੋ, ਨਿੰਬੂ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਮਿਲਾ ਲੈਣਾ ਆ, ਇੱਕ ਚਮਚੇ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਘੋਲ ਲੈਣਾ। ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਲੈਣਾ? ਡਿਟਰਜੈਂਟ ਪਾਊਡਰ, ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਹੋ, ਹੈ ਨਾ, ਜਿਹੜੀ ਸਰਫ ਹੁੰਦੀ ਆ ਨਾ ਕੱਪੜੇ ਧੋਣ ਵਾਲੀ, ਉਹਨੂੰ ਤੁਸੀਂ ਇਹਦੇ ਵਿੱਚ ਇੱਕ ਚਮਚਾ ਵਿੱਚ ਪਾ ਦੇਣਾ, 1 ਜਾਂ 1.5 ਚਮਚਾ ਇਹਦੇ ਵਿੱਚ ਪਾ ਦੇਣਾ। ਡਿਟਰਜੈਂਟ ਪਾਊਡਰ ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਘੋਲ ਲੈਣਾ, ਮਿਕਸ ਅਪ ਕਰ ਲੈਣਾ। ਦੋਸਤੋ, ਜਦੋਂ ਇਹ ਪੇਸਟ ਪੂਰਾ ਬਣ ਗਿਆ ਇਹਦਾ ਚੰਗੀ ਤਰ੍ਹਾਂ ਪੇਸਟ ਬਣਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਲੈਣੀਆਂ ਆਪਣੇ ਘਰ ਦੀਆਂ ਤਿੰਨ ਮਿਰਚਾਂ ਜਾਂ ਚਾਰ ਵੀ ਲੈ ਸਕਦੇ ਹੋ, ਤੇ ਹੋਣੀਆਂ ਚਾਹੀਦੀਆਂ ਬਿਲਕੁਲ ਹੀ ਪੂਰੀਆਂ ਜਿਹੜੀਆਂ ਹੁੰਦੀਆਂ ਵਾ ਕੌੜੀਆਂ, ਠੀਕ ਹੈ, ਠੀਕ ਹੈ। ਕੌੜੀਆਂ ਮਿਰਚਾਂ ਨੂੰ ਤੁਸੀਂ ਵੀ ਵਿਚਾਲਿਓਂ ਕੱਟ ਲੈਣਾ। ਤੇ ਦੋਸਤੋ, ਇੱਕ ਲੈਣਾ ਵਾ ਜਿਹਦੇ ਨਾਲ ਆਪਾਂ ਲਾਚੀ ਕੁੱਟਦੇ ਹਾਂ ਜਾਂ ਫਿਰ ਹੋਰ ਕੋਈ ਮਸਾਲੇ ਕੁੱਟਦੇ ਹਾਂ, ਤੇ ਇਹਦੇ ਵਿੱਚ ਇਹਨੂੰ ਅੱਧੀ ਅੱਧੀ ਕਰਕੇ ਪਾ ਲੈਣਾ।
ਦੋਸਤੋ, ਜਦੋਂ ਇਹ ਤਿੰਨੇ ਚੀਜ਼ਾਂ ਤੁਸੀਂ ਇਹਦੇ ਵਿੱਚ ਕੱਟ ਲਈਆਂ, ਇਹਨੂੰ ਚੰਗੀ ਤਰ੍ਹਾਂ ਇਹਦੇ ਮਦਦ ਦੇ ਨਾਲ ਆਪਾਂ ਜਿਹੜਾ ਵਾ ਘੋਟ ਲੈਣਾ। ਜਦੋਂ ਆਪਾਂ ਇਹਦੇ ਨਾਲ ਇੱਕ ਵਾਰੀ ਪੂਰਾ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ, ਤੇ ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਕਿ ਇਹ ਜਿਹੜੀਆਂ ਮਿਰਚਾਂ ਵਾ ਇਹਨੂੰ ਪਾ ਦੇਣਾ ਇਹਦੇ ਵਿੱਚ। ਤੇ ਇਹਨੂੰ ਵੀ ਆਪਾਂ ਦੇਵਾਂਗੇ ਕੂੜੇ 'ਚ ਸੁੱਟ। ਦੋਸਤੋ, ਇਸ ਤੋਂ ਬਾਅਦ ਇਹਨੂੰ ਫਿਰ ਤੋਂ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲੈਣਾ। ਦੋਸਤੋ, ਯਾਦ ਰੱਖਿਓ ਕਿ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਆ ਉਹ ਨਹੀਂ ਪਾਉਣਾ, ਤੇ ਨਿੰਬੂ ਤੁਸੀਂ ਇੱਕ ਚਾਹੇ ਹੋਰ ਪਾ ਸਕਦੇ ਹੋ, ਜਾਂ ਫਿਰ ਜਿਹੜਾ ਤੁਹਾਡੇ ਕੋਲ ਜੇ ਘਰੇ ਵਿਨੇਗਰ ਹੈਗਾ ਹੈ ਨਾ, ਸਿਰਕਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੈ ਨਾ, ਵਾਈਟ ਸਿਰਕਾ, ਉਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਬਿਲਕੁਲ ਪੇਸਟ ਬਣਾ ਲੈਣਾ। ਪਰ ਜਿਵੇਂ ਕਿ ਮੈਨੂੰ ਇਹ ਬਹੁਤ ਜ਼ਿਆਦਾ ਜਿਹੜਾ ਇਹ ਥਿੱਕ ਲੱਗਾ ਸੀ, ਤੇ ਮੈਂ ਤਾਂ ਕਰਕੇ ਇਹਦੇ ਵਿੱਚ ਇੱਕ ਹੋਰ ਨਿੰਬੂ ਜਿਹੜਾ ਪਾ ਦਿੱਤਾ। ਸੋ ਦੋਸਤੋ, ਇਹ ਵਾਲਾ ਜਿਹੜਾ ਪੇਸਟ ਹੈ, ਇਹ ਬਣਾਉਣ ਤੋਂ ਬਾਅਦ ਤੁਸੀਂ ਇਹਨੂੰ ਯੂਜ਼ ਕਿਵੇਂ ਕਰਨਾ, ਉਹ ਹੁਣ ਮੈਂ ਤੁਹਾਨੂੰ ਦੱਸਦਾ। ਇਹਦਾ ਬਹੁਤ ਹੀ ਸੌਖਾ ਜਿਹਾ ਤਰੀਕਾ, ਕੋਈ ਬਹੁਤਾ ਔਖਾ ਨਹੀਂ ਹੈ। ਦੋਸਤੋ, ਇਸ ਤੋਂ ਬਾਅਦ ਕੀ ਕਰਨਾ ਹੈ ਕਿ ਆਪਣੇ ਘਰ ਦਾ ਇੱਕ ਲੈਣਾ ਨਿਊਜ਼ਪੇਪਰ। ਨਿਊਜ਼ਪੇਪਰ ਨੂੰ ਤੁਸੀਂ ਨਾ ਵਿਚਾਲਿਓਂ ਫਾੜ ਲੈਣਾ ਤੇ ਐਡੀਆਂ ਐਡੀਆਂ ਜਿਹੜੀਆਂ ਵਾ ਇਹਦੀਆਂ ਕਿ ਕਵਰ ਕਰ ਲੈਣੇ ਆ, ਤੇ ਇੱਕ ਪਲੇਟ ਚਾਹੀਦੀ ਹੈ। ਤੇ ਦੋਸਤੋ, ਨਿਊਜ਼ਪੇਪਰ ਨੂੰ ਤੁਸੀਂ ਇੱਦਾਂ ਗੋਲ ਗੋਲ ਘੁਮਾ ਕੇ ਇਹਦੀਆਂ ਛੋਟੀ ਛੋਟੀ ਜਿਹੜੀਆਂ ਬਾਲਸ ਹੁੰਦੀਆਂ ਉਹ ਬਣਾ ਲੈਣੀਆਂ। ਤੇ ਦੋਸਤੋ, ਯਕੀਨ ਮੰਨੋ ਕਿ ਜਿਹੜੀ ਇਹਨਾਂ ਦੀ ਸਮੈਲ ਹੈ ਨਾ, ਇਹ ਭਾਵੇਂ ਸਮੈਲ ਆਪਾਂ ਨੂੰ ਤੇ ਨਹੀਂ ਆਉਂਦੀ, ਪਰ ਜਿਹੜੇ ਚੂਹੇ ਹੁੰਦੇ ਆ, ਚੂਹਿਆਂ ਦੀ ਸੁੰਘਣ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਆ ਤੇ ਉਹਨਾਂ ਨੂੰ ਇਹ ਵਾਲੀ ਸਮੈਲ ਤੋਂ ਬਹੁਤ ਹੀ ਜ਼ਿਆਦਾ ਇਰੀਟੇਟਿੰਗ ਹੋਊਗਾ ਤੇ ਉਹ ਕਦੀ ਵੀ ਤੁਹਾਡੇ ਘਰ ਦੇ ਵਿੱਚ ਐਂਟਰ ਨਹੀਂ ਕਰੂਗੇ। ਤੇ ਦੋਸਤੋ, ਇਹਨਾਂ ਨੂੰ ਤੁਸੀਂ ਛੋਟੀਆਂ ਛੋਟੀਆਂ ਬਾਲਸ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਣੀਆਂ। ਠੀਕ ਹੈ ਦੋਸਤੋ, ਇਸ ਤਰ੍ਹਾਂ ਦੀਆਂ ਬਾਲਸ ਜਿਹੜੀਆਂ ਵਾ ਤੁਸੀਂ ਜਦੋਂ ਇਹਨਾਂ ਨੂੰ ਬਣਾ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਪੇਸਟ ਹੈ ਇਹਨਾਂ ਦੇ ਉੱਤੇ ਲਾ ਦੇਣਾ। ਲਓ ਵੀ ਦੋਸਤੋ, ਕਰਨਾ ਕੀ ਹੈ ਕਿ ਹੁਣ ਮੈਂ ਤੁਹਾਨੂੰ ਦੱਸਦਾ ਅਗਲੇ ਪਾਸੇ, ਜਦੋਂ ਆਪਣੀਆਂ ਇਹ ਵਾਲੀਆਂ ਬਾਲਸ ਬਣ ਗਈਆਂ, ਇਹਨਾਂ ਨੂੰ ਤੁਸੀਂ ਰਾਤ ਦੇ ਸਮੇਂ ਜਿਹੜਾ ਵਾ ਆਪਣੇ ਜਿਹੜਾ ਇੱਕ ਬਾਲ ਨੂੰ ਤੁਸੀਂ ਚੁੱਲ੍ਹੇ ਦੇ ਥੱਲੇ ਰੱਖ ਸਕਦੇ, ਕਿਉਂਕਿ ਚੂਹੇ ਜਿਹੜੇ ਆ ਉੱਥੇ ਆਉਂਦੇ ਆ ਜਿੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਹੁੰਦੀਆਂ, ਠੀਕ ਹੈ ਨਾ। ਤੇ ਉੱਥੇ ਤੁਸੀਂ ਜਿਸ ਤਰ੍ਹਾਂ ਕਿ ਮੈਂ ਇਹਦੇ ਥੱਲੇ ਰੱਖ ਦਿੱਤੀ ਆ, ਤੇ ਇਹਦੇ ਥੱਲੇ ਹੁਣ ਕਦੀ ਵੀ ਚੂਹਾ ਜਿਹੜਾ ਨਹੀਂ ਆਊਗਾ। ਸੋ ਦੋਸਤੋ, ਜਿੱਥੇ ਕਿ ਆਪਣਾ ਬੀਨ ਪਿਆ ਹੁੰਦਾ ਹੈ ਨਾ, ਡਸਟਬੀਨ, ਉੱਥੇ ਵੀ ਤੁਸੀਂ ਜਿਹੜੀ ਆ ਇਹ ਬਾਲ ਰੱਖ ਸਕਦੇ, ਕਿਉਂਕਿ ਇੱਥੇ ਵੀ ਚੂਹੇ ਜਿਹੜੇ ਆ ਕੁਝ ਨਾ ਕੁਝ ਖਾਣ ਆਉਂਦੇ ਰਹਿੰਦੇ ਆ ਤੇ ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਪਈਆਂ ਹੁੰਦੀਆਂ, ਉੱਥੇ ਚੂਹੇ ਜ਼ਿਆਦਾਤਰ ਆਉਂਦੇ ਆ। ਤੇ ਇੱਕ ਬਾਲ ਤੁਸੀਂ ਆਪਣੀ ਇੱਥੇ ਵੀ ਜਿਹੜਾ ਵਾ ਰੱਖ ਸਕਦੇ ਜੀ, ਤਾਂ ਜੋ ਇਹਦੀ ਸਮੈਲ ਸੁੰਘ ਕੇ ਉਹ ਚੂਹੇ ਜਿਹੜੇ ਆ ਇੱਥੋਂ ਭੱਜ ਜਾਣ। ਆਪਣੇ ਮੇਨ ਗੇਟ ਦੇ ਜਿਹੜਾ ਹੁੰਦਾ ਹੈ ਨਾ, ਮੇਨ ਗੇਟ ਦੇ ਬਾਹਰ ਵੀ ਰੱਖ ਸਕਦੇ, ਤਾਂ ਜੋ ਇੱਥੋਂ ਜੇ ਕੋਈ ਚੂਹਾ ਐਂਟਰ ਵੀ ਕਰੇ ਤਾਂ ਉਹ ਬਾਹਰ ਦੀ ਬਾਹਰ ਜਿਹੜਾ ਆ ਭੱਜ ਜਾਵੇ। ਠੀਕ ਹੈ ਨਾ ਦੋਸਤੋ, ਦੋਵੇਂ ਗੇਟਸ ਦੇ ਰਾਹੀਂ ਤੁਸੀਂ ਜਿਹੜਾ ਵਾ ਉੱਥੇ ਰੱਖ ਸਕਦੇ। ਤੇ ਦੋਸਤੋ, ਇੱਕ ਆਪਣੇ ਘਰ 'ਚ ਇੱਦਾਂ ਦਾ ਕਮਰਾ ਹੁੰਦਾ ਹੈ ਨਾ, ਜਿਹੜਾ ਕਿ ਆਪਣਾ ਸਟੋਰ ਹੁੰਦਾ ਹੈ, ਹੈ ਨਾ, ਤੇ ਸਟੋਰ ਦੇ ਵਿੱਚ ਵੀ ਜਿਹੜਾ ਵਾ ਤੁਸੀਂ ਇੱਕ ਬਾਲ ਉੱਥੇ ਰੱਖ ਸਕਦੇ, ਤਾਂ ਜੋ ਇਹਦੀ ਸਮੈਲ ਦੇ ਨਾਲ ਚੂਹੇ ਉੱਥੋਂ ਭੱਜ ਜਾਣ। ਜੇ ਕੋਈ ਚੂਹਾ ਉੱਥੇ ਹੈਗਾ ਵੀ ਆ ਤੇ ਉੱਥੋਂ ਚੂਹੇ ਘਰ ਤੋਂ ਬਾਹਰ ਨਿਕਲ ਜਾਣਗੇ। ਹਾਂਜੀ, ਸੋ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਇਹ ਵਾਲੀ ਜਿਹੜੀ ਅੱਜ ਦੀ ਟਿਪ ਸੀ? ਜੇ ਤੁਹਾਨੂੰ ਇਹ ਵਾਲੀ ਟਿਪ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਦੇ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਦੋਸਤੋ, ਕਮੈਂਟ ਕਰਕੇ ਇਹ ਵੀ ਦੱਸੋ ਕਿ ਤੁਸੀਂ ਕਿਹੜੀ ਸਿਟੀ ਤੋਂ ਜਿਹੜੀ ਆ ਇਹ ਵਾਲੀ ਵੀਡੀਓ ਦੇਖ ਰਹੇ ਹੋ ਤੇ ਮੈਂ ਆਪਣੀ ਨੈਕਸਟ ਵੀਡੀਓ ਦੇ ਵਿੱਚ ਤੁਹਾਡਾ ਨਾਮ ਵੀ ਲਵਾਂਗਾ ਕਿ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚਦੀ ਆ। ਤੇ ਦੋਸਤੋ, ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਤੇ ਇਨਫੋਰਮੇਟਿਵ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਹੋਰਾਂ ਲੋਕਾਂ ਤੋਂ ਵੀ ਕਰਵਾਓ। ਧੰਨਵਾਦ।